ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਗਿੱਪੀ ਚੱਲੇ ਸੀ ਫਿਰੋਜ਼ਪੁਰ ਦੇ ਲਾਗੇ ਗੁਰਦੁਆਰਾ ਸਾਹਿਬ ਪੈਂਦਾ ਇੱਕ ਗੁਰਦੁਆਰਾ ਜਾਮਣੀ ਸਾਹਿਬ, ਉੱਥੇ ਚੱਲੇ ਸੀ ਜੀ ਵਿਸਾਖੀ ਵਾਲੇ ਦਿਨ। ਇੱਥੋਂ ਸਾਰਾ ਫਿਰੋਜ਼ਪੁਰ ਵੀ ਨੇੜੇ ਰਹਿ ਜਾਂਦੇ, ਹੁਸੈਨੀ ਵਾਲਾ ਬਾਰਡਰ ਵੀ ਨੇੜੇ ਰਹਿ ਜਾਂਦਾ। ਲਓ ਜੀ, ਅਸੀਂ ਮੁੜ ਪਏ ਗੁਰਦੁਆਰਾ ਸਾਹਿਬ ਨੂੰ। ਬਿਲਕੁਲ ਉਸੇ ਤਰ੍ਹਾਂ ਬਣਿਆ ਜਿੱਦਾਂ ਨਾਨਕਸਰ ਤੋਂ ਥੋੜ੍ਹਾ ਪਿੱਛੇ ਬਣਿਆ ਹੋਇਆ ਗੁਰਦੁਆਰਾ, ਉਸੇ ਤਰ੍ਹਾਂ ਇਹ ਬਣਿਆ ਹੋਇਆ। ਸੋ ਅਸੀਂ ਪਹੁੰਚ ਚੁੱਕੇ ਸੀ ਉੱਥੇ। ਇਹ ਆਸੇ-ਪਾਸੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ, ਪਰ ਅਸੀਂ ਦੂਸਰੀ ਸਾਈਡ ਤੋਂ ਦੀ ਗਏ ਸੀ। ਇਹ ਵੀ ਸਾਰੀਆਂ ਦੁਕਾਨਾਂ ਲੱਗੀਆਂ ਨੇ ਸਾਰੀਆਂ ਆਸੇ-ਪਾਸੇ। ਅਸੀਂ ਗਏ ਸੀਗੇ ਪਾਰਕਿੰਗ ਵਾਲੀ ਸਾਈਡ ਤੋਂ ਦੀ। ਇਹ ਪਾਰਕਿੰਗ ਵਾਲੀ ਸਾਈਡ ਹੈ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਜਾਂਦਾ। ਪਾਰਕਿੰਗ ਦੇ ਵਿੱਚ ਬਾਈਕ ਅਸੀਂ ਲਗਾਈ, ਪਰਚੀ ਇੱਕ ਅੱਗੇ ਲਾਤੀ ਉਹਨਾਂ ਨੇ, ਇੱਕ ਸਾਨੂੰ ਦੇਤੀ ਸੀ। ਇਹਦੇ ਨਾਲ ਮੋਟਰਸਾਈਕਲ ਗੁੰਮ ਹੋਣ ਦਾ ਚਾਂਸ ਨਹੀਂ ਰਹਿੰਦਾ ਬਿਲਕੁਲ ਵੀ। ਲਓ ਜੀ, ਅਸੀਂ ਤੁਰ ਕੇ ਚੱਲੇ ਸੀ ਅੰਦਰ ਨੂੰ ਗੁਰਦੁਆਰਾ ਸਾਹਿਬ ਦੇ। ਲਓ ਜੀ, ਇਹ ਆ ਗਈ ਮੇਨ ਡਿਉਢੀ, ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਹੈ। ਉਹ ਗਿੱਪੀ ਖੜਾ ਹੈ। ਇਹ ਹੈ ਜੀ ਮੇਨ ਗੁਰਦੁਆਰਾ ਸਾਹਿਬ, ਗੁਰਦੁਆਰਾ ਜਾਮਣੀ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਜੀ ਇਹ। ਕੌਣ ਕੌਣ ਗਿਆ ਹੋਇਆ ਇੱਥੇ ਦੱਸੋ ਕਮੈਂਟ ਕਰਕੇ ਸਾਰੇ ਜਾਣੇ। ਪਹਿਲਾਂ ਗਿੱਪੀ ਕਹਿੰਦਾ ਆਪਾਂ ਪੰਜ ਇਸ਼ਨਾਨਾ ਕਰ ਲਈਏ, ਮਤਲਬ ਹੱਥ ਮੂੰਹ ਧੋ ਲਈਏ। ਮੈਂ ਕਿਹਾ ਚਲੋ ਜੀ, ਹੱਥ ਮੂੰਹ ਧੋ ਕੇ ਫੇਰ ਹੀ ਚੱਲਾਂਗੇ ਅੰਦਰ ਮੱਥਾ ਟੇਕਣ ਦੇ ਲਈ। ਸੰਗਤ ਬਹੁਤ ਆਈ ਹੋਈ ਸੀ ਕਿਉਂਕਿ ਵਿਸਾਖੀ ਦੇ ਕਰਕੇ, ਵਿਸਾਖੀ ਦੇ ਦਿਨ ਅਸੀਂ ਗਏ ਸੀ, ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ। ਲਓ ਜੀ, ਅਸੀਂ ਚੱਲੇ ਅੰਦਰ ਦਰਬਾਰ ਸਾਹਿਬ ਦੇ ਵਿੱਚ। ਵਿਸਾਖੀ ਵਾਲੇ ਦਿਨ ਤਾਂ ਵੈਸੇ ਵੀ ਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਏ ਸੀ, ਉਹਨਾਂ ਨੇ ਘੋੜਾ ਬੰਨ੍ਹਿਆ ਸੀ ਆਪਣਾ ਇਸ ਜੰਡ ਦੇ ਨਾਲ। ਇਹ ਜਿਹੜਾ ਜੰਡ ਹੈ, ਇੱਥੇ ਬਾਬਾ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਉਸ ਤੋਂ ਬਾਅਦ ਗਿੱਪੀ ਮੱਥਾ ਟੇਕ ਕੇ ਅਸੀਂ ਲੰਗਰ ਛਕ ਕੇ ਆ ਗਏ। ਗਿੱਪੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਅਸੀਂ ਆ ਗਏ ਸੀਗੇ ਜੀ ਵਾਪਸ। ਇਸ ਤੋਂ ਬਾਅਦ ਉੱਥੇ ਅਸੀਂ ਰੁਕੇ ਨਹੀਂ। ਬਾਹਰ ਦੇਖਿਆ ਕਿ ਤਾਂ ਲਿਮਕੇ ਦਾ, ਲਿਮਕਾ ਵਾਲਿਆਂ ਨੇ ਲਾਇਆ ਹੋਇਆ ਸੀ ਲੰਗਰ, ਤੇ ਸਾਨੂੰ ਐਂ ਲੱਗਿਆ ਵੀ ਇਹ ਫ੍ਰੀ ਹੈ, ਪਰ ਇਹ ਤਾਂ ਬਾਅਦ ਪੀ ਕੇ ਜਦੋਂ ਮੈਂ ਪੀਤਾ ਬਾਅਦ ਚ ਪਤਾ ਲੱਗਿਆ ਵੀ ਇਹ ਤਾਂ ਦਸ ਰੁਪਏ ਦਾ ਇੱਕ ਦੇ ਰਹੇ ਸੀਗੇ।
ਉਸ ਤੋਂ ਬਾਅਦ ਆਏ ਜੀ ਅਸੀਂ ਜੋੜੀਆਂ ਨਹਿਰਾਂ ਤੇ। ਇਹ ਨਹਿਰਾਂ ਨਿਕਲਦੀਆਂ ਨੇ ਹਰੀਕੇ ਪੱਤਣ ਵਾਲੀਆਂ, ਫਰੀਦਕੋਟ ਜਾਂਦੀਆਂ ਨੇ ਜਿਹੜੀਆਂ, ਵਾੜਾ ਭਾਈ ਕਾ ਪਿੰਡ ਆਉਂਦਾ ਰਸਤੇ ਦੇ ਵਿੱਚ ਜਦੋਂ ਆਪਾਂ ਮੁੱਦਕੀ ਤੋਂ ਫਿਰੋਜ਼ਪੁਰ ਨੂੰ ਜਾਂਦੇ ਹਾਂ, ਉੱਥੇ ਪੈਂਦੀਆਂ ਨੇ ਨਹਿਰਾਂ। ਪਹਿਲਾਂ ਗਿੱਪੀ ਨੇ ਪਾਣੀ ਪੀਤਾ, ਕਿਉਂਕਿ ਗਿੱਪੀ ਨੂੰ ਨਲਕਾ ਦਿਸਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਕਹਿੰਦਾ ਪਾਣੀ ਬਹੁਤ ਠੰਡਾ ਹੁੰਦਾ ਇੱਥੇ, ਚੱਲ ਪੀ ਕੇ ਚੱਲਦੇ ਹਾਂ। ਪਹਿਲਾਂ ਗਿੱਪੀ ਨੇ ਪਾਣੀ ਪੀਤਾ, ਉਸ ਤੋਂ ਬਾਅਦ ਮੈਂ ਪਾਣੀ ਪੀਤਾ। ਪਾਣੀ ਪੀ ਕੇ ਤੇ ਅਸੀਂ ਆ ਗਏ ਜੀ ਪਿੰਡ ਨੂੰ। ਇੰਨਾ ਕੁ ਵਲੌਗ ਹੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।